BBMB ਜਿਹੜੀ ਪਾਣੀ ਦੀ ਕਾਟ ਕਰਕੇ ਹਰਿਆਣੇ ਨੂੰ ਦੇਣ, ਜਦੋਂ ਹਰਿਆਣੇ ਨੇ ਆਪਣਾ ਪਾਣੀ ਪਹਿਲਾਂ ਵਰਤ ਹੀ ਲਿਆ, ਤਾਂ ਹੁਣ ਕੀ ਗੱਲ, ਇਹਨਾਂ ਦੇ ਬਾਪ ਦਾ ਰਾਜ ਹੈ? ਕਿਵੇਂ ਖੋਹਣਗੇ ਪੰਜਾਬ ਦਾ ਪਾਣੀ? ਅਸੀਂ ਇੱਕ ਬੂੰਦ ਵੀ ਪਾਣੀ ਦਾ ਜਿਹੜਾ, ਇੱਕ ਪਾਣੀ ਦੀ ਬੂੰਦ ਵੀ ਫਾਲਤੂ ਨਹੀਂ ਦੇਣ ਦਵਾਂਗੇ। ਜਿਹੜਾ BBMB ਦਾ ਫੈਸਲਾ ਪਹਿਲਾਂ ਹੋ ਗਿਆ, ਭਾਖੜਾ ਬਿਆਸ ਮੈਨੇਜਮੈਂਟ ਬਣੀ ਹੈ, ਉੱਥੇ ਵੀ ਹਰਿਆਣੇ ਦਾ ਚੌਧਰੀ ਲਾਤਾ ਕਿ ਪੰਜਾਬ ਦਾ ਚੌਧਰੀ, ਜਦੋਂ ਕਿ 60 ਔਰ 40 ਦੀ ਰੇਸ਼ੋ ਤੇ ਫੈਸਲਾ ਹੋਇਆ ਸੀ। ਸ਼ਰਾਫਤ ਨਾਲ ਤਾਂ ਪਾਣੀ ਮਿਲ ਜੂਗਾ, ਗੁੰਡਾਗਰਦੀ ਨਾਲ ਪੰਜਾਬ ਦਾ ਪਾਣੀ CM ਨੇ ਨਹੀਂ ਦੇਣਾ। ਇਸ ਕਰਕੇ ਨਾਇਬ ਸੈਣੀ, ਇਹ ਧਿਆਨ ਰੱਖ, ਤੂੰ ਮੁੱਖ ਮੰਤਰੀ ਹੈ ਹਰਿਆਣੇ ਦਾ, ਸਾਡੇ ਹਰਿਆਣਾ ਔਰ ਪੰਜਾਬ ਭਾਈ ਭਾਈ ਹੈ, ਪਾਣੀਆਂ ਦੇ ਮੁੱਦਿਆਂ ਤੇ ਨਾ ਪਾੜ ਇਹਨਾਂ ਨੂੰ। ਇਹ ਠੀਕ ਹੈ, ਸਰਕਾਰਾਂ ਆਉਣੀਆਂ ਜਾਣੀਆਂ ਰਹਿੰਦੀਆਂ। ਸੈਣੀ ਸਾਹਿਬ, ਮੇਰੀ ਗੱਲ ਸੁਣੋ ਯਾਰ, ਸੁਣੋ ਮੇਰੀ ਗੱਲ ਯਾਰ, ਉਹ ਵਿਚਾਰਾ ਜਾਏ ਕਿੱਥੇ ਹੁਣ ਦੱਸੋ ਯਾਰ, ਤੁਸੀਂ ਉਹਦਾ ਬੰਦ ਕਰ ਦੋਗੇ ਜਾਣਾ? ਇਹ ਤਾਂ ਪੰਜਾਬ ਦੇ ਲੋਕ ਦੇਖਣਗੇ ਕੀ ਕਰਨਾ। ਹੁਣ ਨਾਇਬ ਸੈਣੀ ਕੋਲ ਹਰਿਆਣੇ ਦਾ ਕੰਮ ਹੈ ਨਹੀਂ ਵਿਚਾਰੇ ਕੋਲ, ਉਹ ਨੇੜੇ ਆ ਜਾਂਦਾ, ਉਹ ਸੋਚਦਾ ਵੀ ਆ ਪਹਾੜੀ ਏਰੀਆ ਔਰ ਡੇਰਾ ਦੇ ਨੇੜੇ ਨੇੜੇ ਵਧੀਆ ਵਧੀਆ ਜਗ੍ਹਾ ਬੈਠਣ ਨੂੰ ਹੈਗੀਆਂ। ਅੱਜ ਇਹ ਜਿਹੜੇ ਮੇਰੇ ਭਰਾ ਹੈ ਗਲਤ ਫਹਿਮੀ 'ਚ ਹੈ, ਕਿਸੇ ਨਾਇਬ ਸੈਣੀ ਨੇ, ਕਿਸੇ ਖੱਟਰ ਨੇ ਔਰ ਕਿਸੇ BJP ਦੇ ਵੱਡੇ ਆਗੂ ਨੇ ਨਹੀਂ ਰਹਿਣਾ। ਆਉਣ ਵਾਲੇ ਟਾਈਮ 'ਚ ਘਿਰਾਵ ਵੀ ਹੋਏਗਾ। ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਦੇਸ਼ ਕਰਨਗੇ, ਉੱਤੇ ਪੂਰਾ ਪਹਿਰਾ ਦਿੱਤਾ ਜਾਊਗਾ ਔਰ ਜੋ ਵੀ ਕਹਿਣਗੇ ਉਸੇ ਦਿਨ ਉਹਦਾ ਐਲਾਨ ਡੇਰਾ ਬੱਸੀ ਵਾਲਾ ਸਭ ਤੋਂ ਪਹਿਲਾਂ।
ਧੰਨਵਾਦ।